11 ਫਰਵਰੀ ਨੂੰ ਸਮਰਾਲਾ ਵਿਖੇ congress ਦੀ ਜਿਹੜੀ ਕਿ ਕਨਵੈਨਸ਼ਨ ਹੋਣ ਜਾ ਰਹੀ, ਜਿਸ ਵਿੱਚ congress ਦੇ ਨੈਸ਼ਨਲ ਪ੍ਰੈਜ਼ੀਡੈਂਟ ਖੜਗੇ ਸਾਹਿਬ ਜਿਹੜੇ ਕਿ ਪਹੁੰਚ ਰਹੇ ਨੇ, ਤਾਂ ਤਿਆਰੀਆਂ ਚੱਲ ਰਹੀਆਂ ਨੇ ਲਗਾਤਾਰ, ਕਿਉਂਕਿ ਉਸ ਕਨਵੈਨਸ਼ਨ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਕਾਂਗਰਸੀਆਂ ਨੇ ਸ਼ਾਮਲ ਹੋਣਾ। ਤੇ ਅੱਜ ਇਸ ਸੰਬੰਧ ਵਿੱਚ ਇੱਕ ਮੀਟਿੰਗ ਕੀਤੀ ਗਈ। ਮੇਰੇ ਨਾਲ ਸੁਖਪਾਲ ਸਿੰਘ ਭੁੱਲਰ ਨੇ, ਜਿਹੜੇ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਸਰ, ਕਿਸ ਤਰ੍ਹਾਂ ਦੀ ਤਿਆਰੀ ਰਹਿਣਗੇ 11 ਤਰੀਕ ਨੂੰ ਜੀ?
ਦੇਖੋ ਜੀ, ਇਹ ਸਾਡੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ congress ਪਾਰਟੀ ਦਾ ਜਿਹੜਾ ਵਰਕਰ ਹੈ, ਉਹ ਲਾਮਬੰਦ ਹੋਣ ਜਾ ਰਿਹਾ। ਔਰ ਇਸ ਵਾਰੀ ਜਿਹੜੀ ਸਾਡੇ ਪ੍ਰਧਾਨ ਸਾਹਿਬ ਵੜਿੰਗ ਸਾਹਿਬ ਔਰ ਬਾਜਵਾ ਜੀ ਨੇ ਜਿਹੜੇ ਇੱਕ ਪ੍ਰੋਗਰਾਮ ਲਿਖਿਆ ਸੀ ਵੀ ਹਰ ਬੂਥ ਦੇ ਉੱਤੇ ਜਿਹੜਾ ਸਾਡਾ ਅਹੁਦੇਦਾਰ ਸਾਡਾ ਉਹ ਬਣੂਗਾ, ਜਿਹੜਾ 20-20 ਬੂਥਾਂ ਦੇ ਉੱਤੇ ਸਾਡੇ ਮੰਡਲ ਪ੍ਰਧਾਨ ਬਣਨਗੇ, ਉਹ ਸਾਰਾ ਹੀ ਜਿਹੜੀ ਪ੍ਰਕਿਰਿਆ ਖਤਮ ਹੋ ਚੁੱਕੀ ਹੈ। ਔਰ ਪੂਰੇ ਹਿੰਦੁਸਤਾਨ ਦੇ ਸਿਰਫ ਪੰਜਾਬ ਹੀ ਇੱਕ ਸੂਬਾ ਵਾ ਜਿੱਥੇ ਇਹ ਸਾਰੀ ਪ੍ਰਕਿਰਿਆ ਹੋਈ ਹੈ। ਔਰ ਸਾਰੀ ਉਹਨਾਂ ਦੀ ਡਿਟੇਲਿੰਗ ਆਉਣ ਤੋਂ ਬਾਅਦ ਜਿਹੜਾ ਖੜਗੇ ਸਾਹਿਬ ਨੇ ਆਉਂਦੇ ਐਤਵਾਰ ਨੂੰ ਕਨਵੈਨਸ਼ਨ ਜਿਹੜੀ ਇਹਨਾਂ ਸਾਰਿਆਂ ਨੂੰ ਸੰਬੋਧਨ ਜਿਹੜਾ ਕਰਨ ਉਹ ਸਮਰਾਲੇ ਵਿੱਚ ਜਾ ਰਿਹਾ, ਜਿਹਦੇ ਵਿੱਚ ਸਾਡਾ ਜ਼ਿਲ੍ਹਾ ਦੇ ਪ੍ਰਧਾਨ, ਜ਼ਿਲ੍ਹੇ ਦੇ ਆਫਿਸ ਬੇਅਰਰ, ਬਲਾਕਾਂ ਦੇ ਪ੍ਰਧਾਨ, ਬਲਾਕਾਂ ਦੇ ਆਫਿਸ ਬੇਅਰਰ, ਮੰਡਲ ਪ੍ਰਧਾਨ ਔਰ ਮੰਡਲ ਦੀਆਂ ਸਾਡੀਆਂ ਕਮੇਟੀਆਂ ਜਿਹੜੀਆਂ ਉਹ ਉੱਥੇ ਪਹੁੰਚਣਗੀਆਂ।
ਕੀ ਤਿਆਰੀਆਂ ਰਹਿਣ ਵਾਲੀਆਂ ਲੋਕ ਸਭਾ ਦੇ ਇਲੈਕਸ਼ਨ ਨੂੰ ਲੈ ਕੇ? ਕਿਉਂਕਿ ਵਿਧਾਨ ਸਭਾ ਦੀ ਗੱਲ ਕਰ ਲਈਏ, 2022 ਵਿੱਚ ਆਪਸੀ ਕਾਟੋ ਕਲੇਸ਼ ਕਰਕੇ congress ਜਿਹੜੀ ਕਿ ਉਹ ਹਾਰ ਗਈ ਸੀਗੀ, ਤੇ ਇਸ ਵਾਰ ਕੀ ਕੋਈ ਇਸ ਹਿਸਾਬ ਦੀ ਅਨੁਸ਼ਾਸਨਹੀਨਤਾ ਜੇ ਕਰਦਾ ਤੇ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਵੇ?
ਦੇਖੋ, ਇਹ ਅਨੁਸ਼ਾਸਨ ਨੂੰ ਤੇ ਹਮੇਸ਼ਾ ਹੀ ਬਰਕਰਾਰ ਰੱਖਣ ਵਾਸਤੇ congress ਪਾਰਟੀ ਨੇ ਕਈ ਵਾਰੀ ਕਰੜੇ ਸਟੈਪ ਵੀ ਲਏ ਆ ਤੇ ਇਹ ਚੀਜ਼ਾਂ ਜਿਹੜੀਆਂ ਵਾ ਇੱਕ ਪਾਰਟੀ ਦੇ ਵਿੱਚ ਜਿਹੜੀਆਂ ਇਹ ਚੱਲਦੀਆਂ ਰਹਿੰਦੀਆਂ। ਸੋ ਪਿਛਲਾ ਟਾਈਮ ਜਿਹੜਾ ਨੁਕਸਾਨ ਹੋਇਆ ਉਹ ਤੋਂ ਪਾਰਟੀ ਨੂੰ ਔਰ ਲੋਕਾਂ ਨੂੰ ਔਰ ਲੀਡਰਾਂ ਨੂੰ, ਵਰਕਰਾਂ ਨੂੰ ਬੜਾ ਕੁਝ ਸਿੱਖਣ ਨੂੰ ਮਿਲਿਆ ਵੀ ਇਸ ਚੀਜ਼ ਦਾ ਨੁਕਸਾਨ ਹੁੰਦਾ ਔਰ ਹੌਲੀ ਹੌਲੀ ਇਸ ਚੀਜ਼ ਨੂੰ ਖਤਮ ਕੀਤਾ ਜਾ ਰਿਹਾ ਵੀ ਤਾਂ ਜੋ ਮਿਲ ਕੇ, ਰਲ ਕੇ, ਇਕੱਠੇ ਹੋ ਕੇ ਜਿਹੜਾ ਇੱਕ ਪਲੇਟਫਾਰਮ ਦੇ ਉੱਤੇ ਆਉਣ ਵਾਲੀਆਂ ਪਾਰਟੀਆਂ ਦਾ ਅਸੀਂ ਜਿਹੜਾ ਵਿਰੋਧੀਆਂ ਦੇ ਨਾਲ ਉਹਦਾ ਟਾਕਰਾ ਕਰ ਸਕੀਏ।
ਪੰਜਾਬ ਅੰਦਰ ਕੀ ਖਾਸ ਮੁੱਦੇ ਰਹਿਣ ਵਾਲੇ ਨੇ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ?
ਪੰਜਾਬ ਅੰਦਰ ਵੇਖੋ, ਅੱਜ ਇਹੋ ਜਿਹਾ ਮਾਹੌਲ ਬਣ ਚੁੱਕਾ ਵੀ ਹਰ ਵਰਗ ਜਿਹੜਾ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਿਹਾ, ਚਾਹੇ ਉਹ ਕਿਸਾਨੀ ਲਾ ਲਓ, ਚਾਹੇ ਆਪਣਾ ਸਾਡੀ ਜਵਾਨੀ ਲਾ ਲਓ, ਚਾਹੇ ਪੁਲਿਸ ਪ੍ਰਸ਼ਾਸਨ ਲਾ ਲਓ, ਕੋਈ ਗੱਲ ਤੁਸੀਂ ਵੇਖ ਲਓ ਵੀ ਲੋਕ ਤੇ ਤੁਸੀਂ ਜੇ ਦਫ਼ਤਰਾਂ ਜਾਓ, ਡੀਸੀ ਆਫਿਸ ਜਾਂ ਪੁਲਿਸ ਵਾਲਿਆਂ ਦੇ ਲੋਕ ਤੇ ਦਫ਼ਤਰੋਂ ਜਾਣੋਂ ਛੱਡ ਗਏ। ਲੋਕਾਂ ਨੂੰ ਆਸ ਹੀ ਟੁੱਟ ਗਈ ਵੀ ਯਾਰ ਇਹ ਸਰਕਾਰ ਤੋਂ ਜਾਂ ਇਸ ਮਾਹੌਲ ਦੇ ਵਿੱਚ ਸਾਡਾ ਕੋਈ ਕੰਮ ਵੀ ਹੋ ਸਕਦਾ।
ਜੀ, ਤੇ ਵਰਕਰ ਹੁਣ ਉਤਸ਼ਾਹਿਤ ਹੋ ਰਿਹਾ ਹੈ, ਕਿਉਂਕਿ ਕੁਝ ਵੀ ਸਮੇਂ ਹੋ ਸਕਦਾ ਜਦੋਂ ਵੀ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਕਿ ਉਹ ਡਿਕਲੇਅਰ ਹੋ ਸਕਦੀ ਹੈ।
ਦੇਖੋ, ਸਾਰੀਆਂ ਹੀ ਪਾਰਟੀਆਂ ਨੂੰ ਵੇਖਣ ਤੋਂ ਬਾਅਦ ਹੁਣ ਜਿਹੜਾ congress ਜਿਹੜਾ ਲੋਕ ਆ ਉਹ ਇਹੋ ਮਹਿਸੂਸ ਕਰਦੇ ਵੀ ਜੇ ਅਸੀਂ ਸੁਰੱਖਿਅਤ ਆ ਤੇ congress ਦੇ ਨੇਤਰਤਵ ਦੇ ਵਿੱਚ, congress ਪਾਰਟੀ ਦੀ ਰਹਿਨਮਾਈ ਦੇ ਵਿੱਚ ਹੀ ਪੰਜਾਬ ਜਿਹੜਾ ਵਾ ਉਹ ਸੂਬਾ ਤਰੱਕੀ ਕਰ ਸਕਦਾ ਔਰ ਲੋਕਾਂ ਦੀ ਜਾਨ ਤੇ ਮਾਲ ਜਿਹੜੀ ਉਹ ਸੁਰੱਖਿਅਤ ਰਹਿ ਸਕਦੀ।
ਦੇਖਣ ਜਾ ਰਿਹਾ ਵੀ ਅਨੁਸ਼ਾਸਨਹੀਨਤਾ ਜਿਹੜੀ ਕਰ ਰਹੇ, ਛੋਟੇ ਵਰਕਰ ਦੇ ਖਿਲਾਫ ਇਹ ਕਾਰਵਾਈ ਹੁੰਦੀ, ਪਰ ਵੱਡੇ ਚਿਹਰੇ ਤੇ ਹੱਥ ਨਹੀਂ ਪਾ ਰਹੀ congress, ਉਹਦੇ ਬਾਰੇ ਕੀ ਕਹਿਣਾ?
ਵੇਖੋ, ਸਾਰਿਆਂ ਦੇ ਹੱਥ ਪਊਗਾ, ਹੱਥ ਪੈਣ ਵਾਲੀ ਨਹੀਂ ਕੋਈ ਗੱਲ, ਪਰ ਇੱਕਦਮ ਵੀ ਕਈ ਵਾਰੀ ਅਗਲੇ ਨੂੰ ਮੌਕਾ ਮਿਲਣਾ ਚਾਹੀਦਾ ਸੁਧਰਨ ਦਾ, ਅਗਲੇ ਨੂੰ ਵੀ ਇੱਕ ਮੌਕਾ ਮਿਲਣਾ ਚਾਹੀਦਾ ਵੀ ਆਪਦੀ ਜਿਹੜੀ ਕੋਈ ਗੱਲ ਆ, ਭਾਵਨਾ, ਉਹ ਬੰਦ ਕਮਰੇ ਦੇ ਵਿੱਚ ਹਾਈ ਕਮਾਂਡ ਦੇ ਵਿੱਚ ਧਿਆਨ 'ਚ ਲਿਆਂਦੀ ਜਾਵੇ, ਨਾ ਕਿ ਇੱਦਾਂ ਉਹ ਕਰਕੇ ਜਿਹਦੇ ਨਾਲ ਪਾਰਟੀ ਦਾ ਔਰ ਲੋਕਾਂ ਦੀ ਜਿਹੜੀ ਆ ਉਹ ਨਿਰਾਸ਼ਾ ਹੋਵੇ।
ਪਾਰਟੀ 'ਚ ਗੁੱਟਬਾਜੀ ਹੈ ਜਾਂ ਨਹੀਂ?
ਪਾਰਟੀਆਂ ਸਾਰੀਆਂ 'ਚ ਗੁੱਟਬਾਜੀ ਹੁੰਦੀ ਜੀ, ਇਹ ਉੱਤੇ ਕੋਈ ਹੈ ਹੀ ਨਹੀਂ ਕਿ ਵੀ ਗੁੱਟ ਉਹ ਪਾਰਟੀ ਕਾਹਦੀ ਜਿਹਦੇ 'ਚ ਗੁੱਟਬਾਜੀ ਨਹੀਂ ਹੈਗੀ।
ਤੇ ਕੀ ਫਿਰ ਤੁਸੀਂ ਕਿਸ ਤਰ੍ਹਾਂ ਨਿਤਰੋਗੇ ਫਿਰ ਲੋਕ ਸਭਾ ਇਲੈਕਸ਼ਨ?
ਮੈਂ ਦੱਤੀ ਦੇ ਘਰ ਭੇਜਣ ਲੱਗਾ।
ਲੜ ਕੇ ਜਿੱਤਾਂਗੇ, ਲੜਨ ਦੇ ਉੱਤੇ ਕਿਹੜੀ ਗੱਲ ਹੈ?
13 ਸੀਟਾਂ ਜਿੱਤਣੀਆਂ।
ਆਹੋ, ਉਹਦੀ ਕਿਹੜੀ ਗੱਲ।
ਤੇ 13 ਦੀ 13 ਸੀਟਾਂ ਜਿੱਤਣ ਦੇ ਦਾਅਵੇ ਲਗਾਤਾਰ congress ਵੱਲੋਂ ਕੀਤੇ ਜਾ ਰਹੇ ਨੇ, ਪਰ ਇਹ ਤਾਂ ਦਾਅਵੇ ਹਕੀਕਤ ਵਿੱਚ ਜਾਂ ਬਦਲਦੇ ਜਾਂ ਨਹੀਂ ਬਦਲਦੇ, ਇਹ ਤਾਂ ਇਲੈਕਸ਼ਨਸ ਵਿੱਚ ਹੀ ਪਤਾ ਲੱਗੇਗਾ। ਪਰ ਫਿਲਹਾਲ ਲੋਕ ਸਭਾ ਇਲੈਕਸ਼ਨਸ ਨੂੰ ਲੈ ਕੇ ਜਿਹੜੀ ਕਿ ਤਿਆਰੀਆਂ ਲਗਾਤਾਰ congress ਕਰ ਰਹੀ ਹੈ, ਤਾਂ 11 ਤਰੀਕ ਦੀ ਜਿਹੜੀ ਰੈਲੀ ਹੈ ਸਮਰਾਲਾ ਵਿਖੇ, ਜਿੱਥੇ ਕਿ congress ਦੇ ਰਾਸ਼ਟਰੀ ਪ੍ਰਧਾਨ ਖੜਗੇ ਪਹੁੰਚ ਰਹੇ ਨੇ, ਉਸ ਸਬੰਧ ਵਿੱਚ ਲਗਾਤਾਰ congress ਵੱਲੋਂ ਜਿਹੜੇ ਕਿ ਵੱਡੇ ਪੱਧਰ ਤੇ ਤਿਆਰੀਆਂ ਜਿਹੜੀਆਂ ਕਿ ਉਹ ਕੀਤੀਆਂ ਜਾ ਰਹੀਆਂ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.